ਵਧੀਆ।
ਹਾਂਜੀ, ਲਓ ਜੀ, ਅੱਜ ਆਪਾਂ ਤੁਹਾਨੂੰ ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਦੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਮੇਲੇ ਕਰਾਉਂਦੇ ਆ ਜੀ। ਜੁੜੇ ਰਹੋ ਬਲੌਗ ਦੇ ਨਾਲ ਤੇ ਦੇਖਦੇ ਰਹੋ।
ਹਾਂਜੀ, ਆ ਦੇਖੋ ਮਸਤੂਆਣਾ ਸਾਹਿਬ ਅਸੀਂ ਆਏ ਹਾਂ। ਇੱਥੇ ਫਰਸ਼ ਦੀ ਰਗੜਾਈ ਦਾ ਕੰਮ ਚੱਲ ਰਿਹਾ। ਹਾਂਜੀ, ਅੱਗੇ ਹੈਗਾ ਦਰਬਾਰ ਸਾਹਿਬ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਦਰਬਾਰ ਸਾਹਿਬ ਦੇ। ਹਮ ਕੁੜੀ ਦੇ ਬੰਨੇ ਨੇ ਫੇਰੇ ਹੋਏ ਹੋਣੇ, ਹਨਾ, ਫੇਰੇ ਹੋਏ ਨੇ ਹੁਣ, ਫੇਰੇ ਹੋਣੇ, ਘੁੰਮਣੇ ਆ।
ਵਿਆਹ ਹੁੰਦਾ ਪਿਆ ਕਿਸੇ ਦਾ।
ਮੈਂ ਕਈ ਘੁੰਮਣੇ ਮੈਂ ਦੇਗ ਲੈਣੀ ਸੀ ਭੂਆ ਜੀ, ਨਾਲੇ ਹੈ ਨੀ ਪੰਜ ਇਸ਼ਨਾਨਾ ਕਰਾਈ, ਨਾਲੇ ਦੇਗ ਲੈਣੀ ਹੈ ਪਹਿਲਾਂ। ਆ ਜਾਓ।
ਚਲੋ।
ਇਹ ਮੰਮੀ ਕਿੰਨਾ ਸੋਹਣਾ ਸਰੋਵਰ ਹੈ ਨਾ। ਹਾਂ,
ਅੰਬਾਂ ਨੂੰ ਬੂਰ ਫੁੱਲ ਪਿਆ ਹਨਾ।
ਹਾਂ, ਜਦੋਂ ਜੇ ਇਦਾਂ ਹਵਾ ਹੁਵਾ ਨਾ ਆਈ ਫਿਰ ਬਹੁਤ ਲੱਗਣੇ। ਇੱਥੇ ਬੂਟੇ ਵੀ ਬਹੁਤ ਨੇ। ਆਹ ਵੇਲੇ ਕਿੰਨੇ ਸੋਹਣੇ ਬੂਟੇ, ਦੂਜਾ ਖੂਹ ਕਿੱਥੇ ਆ?
ਆ ਪੁਰਾਣਾ ਸਰੋਵਰ ਹੈ ਹਨਾ।
ਹਾਂਜੀ, ਆ ਹੈਗਾ ਸਰੋਵਰ। ਇੱਥੇ ਆਪਾਂ ਹੁਣ ਕਰਾਂਗੇ ਇਸ਼ਨਾਨ ਤੇ ਉਸ ਤੋਂ ਬਾਅਦ ਫਿਰ ਦੇਗ ਕਰਵਾ ਕੇ ਦਰਬਾਰ ਦੇ ਵਿੱਚ।
ਉੱਥੇ ਜਾਵਾਂਗੇ ਆਪਾਂ, ਫੇਰ ਉਧਰ ਬੈਚ ਉਹ ਬਣਾ ਲਾਂਗੇ ਹਨਾ।
ਹਾਂ ਹਾਂ, ਮਾਤਾ ਭੋਲੀ ਗੁਰਦੁਆਰਾ ਸਾਹਿਬ ਮਾਤਾ ਭੋਲੀ ਕਾ।
ਕਿੱਥੇ ਜਾਵਾਂਗੇ? ਉਹ ਉੱਧਰਲੇ ਗੁਰਦੁਆਰੇ?
ਹਾਂ, ਉੱਥੇ ਹੀ ਵੱਡੇ ਖੂਹ ਤੇ ਦੀਵਾ ਲਾ ਕੇ ਆਉਣਾ ਮੈਂ।
ਅੱਛਾ, ਚਲੋ ਆਪਾਂ ਉੱਥੇ।
ਹੂੰ, ਉੱਥੇ ਹੀ ਅਰਦਾਸ ਕਰਾ ਦਾਂਗੇ ਨਾ
ਹਾਂ, ਉੱਥੇ।
ਜੇ ਬਾਬਾ ਜੀ ਹੋਏ।
ਮਾਤਾ ਭੋਲੀ ਦਾ ਜਿਹੜਾ ਵੱਡਾ ਵੱਡਾ ਉਹ ਨਾਲ ਹੀ ਜਿਹੜਾ ਫਿਰ
ਹੂੰ, ਉੱਥੇ ਉੱਥੇ ਹੀ ਲਾ ਕੇ ਆਉਣਾ।
ਕਿੱਥੇ?
ਉਹ ਤੇ ਨਾਲ ਹੀ।
ਅੱਛਾ।
ਬੋਲਣਾ ਕੁਛ। ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ।
ਪ੍ਰੇਮ ਲਗੋ ਹਰ ਤੇ ਹਮਰੇ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ।
ਮੇਰੇ ਹਰ ਪ੍ਰੀਤਮ ਕੀ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰਿ ਆਸ ਪੁਜਾਵ, ਹਰ ਦਰਸ਼ਨ ਸ਼ਾਂਤ ਸ਼ਰੀਰ। ਛੱਕਾ ਪਹਿਲਾ ਰਾਗ ਗਉਣ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਭ ਕਰਤਾ ਸਭ ਭੁਗਤਾ ਰਹਾਉ। ਸੁਨਤੋ ਕਰਤਾ ਪੇਖਤ ਕਰਤਾ ਅਦਿਸ਼ਟ ਕਰਤਾ। ਨ ਪਾਵੈ ਕਾਈ ਪਰ ਕੈ ਜਾਇ ਲੈ ਰਹਾਉ। ਜਿਉ ਮੰਗਲ ਇੰਦਰੀ ਰਸ ਪੇਰਿਓ, ਤੂੰ ਲਾਗ ਪਰਿਓ ਕੁਟੁੰਬੈ ਲੈ। ਜਿਉ ਪੰਖੀ ਇਕੱਤਰ ਹੋਏ ਫਿਰ ਵਿਚਰੈ, ਫਿਰ ਸੰਗਤ ਹਰ ਹਰ ਧਿਆਇ ਲੈ। ਜੈਸੇ ਮੀਨ ਰਸਨ ਸਾਦ ਬਿਨਸਿਓ, ਤੋ ਮੂਠੋ ਬੂੰਦ ਲੋਭਾਇ ਲੈ। ਤੂੰ ਹੋਆ ਪੰਚ ਵਾਸ ਬੈਰੀ ਕੈ ਛੂਟ। ਜਾ ਕੈ ਸੰਗ ਕਿਲਬਿਖ ਹੋਏ ਨਾਸ, ਜਾ ਕੈ ਸੰਗ ਹਿਰਦੈ ਪ੍ਰਗਾਸ। ਸੇ ਸੰਤਨ ਹਰ ਕੇ ਮੇਰੇ ਮੀਤ ਅਨੁਸਾਰ। ਜਾ ਕੀ ਰੇਤ ਨਾਚੈ ਸੰਸਾਰ, ਕੋਟ ਪਤਿਤ ਜਾ ਕੈ ਸੰਗ ਉਧਾਰ। ਏਕ ਨਿਰੰਕਾਰ ਜਾ ਕੈ ਨਾਮ ਆਧਾਰ। ਸਰਬ ਜੀਅ ਕਾ ਜਾਣੈ ਭੇਉ, ਕਿਰਪਾ ਨਿਧਾਨ ਨਿਰੰਜਨ ਦੇਉ। ਪਾਰ ਬ੍ਰਹਮ ਜੈ ਭਏ ਕਿਰਪਾਲ, ਸਭ ਭੇਟੇ ਹੋਵੈ। ਹਰ ਭਗਤੀ ਆਇਆ, ਜਨਮ ਤੇ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਗੁਰ ਪ੍ਰਸਾਦ ਹੋਤ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੇ ਟੇਕ ਰਹੋ ਦਿਨ ਰਾਤ, ਜਾ ਕੇ ਗੁਰ ਨ ਮਿਟੈ ਲਾਗ। ਗੁਰ ਪ੍ਰਸਾਦ
ਆਹ ਕੋਲ ਦੀ ਕੁੜੀ ਵਰਗੀ ਹੈ ਨਾ ਉਹਦੇ ਵਾਲ ਦੇ।
ਗੋਬਿੰਦ, ਗੁਰ ਮੇਰਾ ਪਰਮ ਗੁਰ ਭਗਵੰਤ। ਗੁਰ ਮਿਲਤ ਅਲਖ ਭਇਓ, ਸਰਬ ਤੇ ਅੰਮ੍ਰਿਤ ਸੇਵ।
ਹਾਂ ਕੀ ਗੱਲ।
ਗੁਰ ਬਿਨ ਅਵਰ ਨਹੀਂ ਮੈਂ ਕਾਮ, ਅਨੰਦ
ਇੱਥੇ ਹੁਣ ਵੀ ਸਫ਼ਰ ਰਹਿੰਦੀ ਨਹੀਂ ਸੰਗਤ,
ਹੈ।
ਜਪੋ ਗੁਰੂ ਗੁਰ ਨਾਮ।
ਵੀ ਸੰਗਤ ਰਹਿੰਦੀ ਨਹੀਂ।
ਰਹਾਉ।
ਪੈ ਗਈ।
ਗੁਰ।
ਹੈ ਮਾਸੀ, ਉਹ ਭੂਆ।
ਮਾਤਾ ਭੋਲੀ ਸੀਗੀ, ਹੋਰ ਕੌਣ ਸੀਗੀ?
ਹਾਂਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਮਾਤਾ ਭੋਲੀ ਜੀ ਦਾ ਗੁਰਦੁਆਰਾ ਸਾਹਿਬ। ਸੱਚਾ ਪਾਤਸ਼ਾਹ ਮਹਾਰਾਜ। ਦਰਸ਼ਨ ਮੇਲੇ ਸਾਰੇ ਕਰਾਉਣੇ ਨੇ ਆਪਾਂ।
ਬਰਫੀ ਮਿਲਦਾ ਇੱਥੇ ਇੰਨਾ, ਇੱਥੇ ਵੀ ਹੈਗਾ
ਲੰਗਰ ਹਾਲ ਇੱਥੇ, ਇੱਥੇ ਹਰ ਟਾਈਮ ਲੰਗਰ ਚੱਲਦਾ। ਦੇਗ ਇੱਥੋਂ ਲਵੋ ਜੀ, ਦੇਗ ਤੇਗ ਫਤਿਹ ਨਹੀਂ, ਇਹ ਤਾਂ ਉਂਝ ਹੈ ਨਾ।
ਕਿੰਨੇ ਸੋਹਣੇ ਆ ਲੱਗੇ ਹੋਏ ਆ ਨਾ ਫਲਾਵਰਸ, ਵੈਰੀ ਨਾਈਸ।
ਵਾਹਿਗੁਰੂ ਬਾਬਾ ਸੱਚੇ।
ਐਨ ਟੁੱਟੇ।
ਟੁੱਟੇ ਵੇਖਦੇ ਨਹੀਂ ਆ, ਬਾਬੇ ਨੂੰ ਬੁਲਾਉਣ ਗਿਆ।
ਹਾਂ,
ਦੇਖੋ ਕਿੰਨੀ ਸੋਹਣੀ ਬਾਬਾ ਜੀ ਦੀ ਫੋਟੋ ਬਣੀ ਹੋਈ ਆ, ਇੰਨੀ ਵੱਡੀ।
ਵੀ ਆਏ ਵਾ। ਹਾਂ,
ਵਾਹ ਵਾਹਿਗੁਰੂ ਸੱਚਾ ਗੁਰੂ।
ਬਾਅਦ ਚ ਦਵਾ ਜਿਹੜਾ ਹੈਗਾ ਦੇ ਦਿੰਦੇ ਨਾ। ਆ ਪੇਟਾ ਫਿਰ ਉੱਥੇ ਰੱਖ ਲਈ, ਦੇਖ ਤੇ ਕਿ ਬਾਬਾ ਜੀ ਨੂੰ ਫੜਾ ਦਈਏ।
ਵਾਹਿਗੁਰੂ।
ਮੇਰੇ ਗੁਰਦੁਆਰੇ
ਅੱਛਾ, ਇਧਰੋਂ ਆਉਂਦਿਆਂ ਹੋਇਆਂ ਸਰੋਵਰ ਕੋਲੋਂ।
ਇੱਥੇ ਜਿਵੇਂ ਹੁਣ ਕਿਸੇ ਦੇ ਵਿਆਹ ਨਹੀਂ ਹੁੰਦਾ ਤੇ ਸ਼ੇਰੇ ਚੜਾਣੇ, ਮੁੰਡੇ ਹੁੰਦੇ ਨੇ, ਸ਼ਰੀਰ ਚੜਾ ਕੇ ਜਾਂਦੇ ਨੇ ਸਭ ਕੁਛ।
ਅੱਛਾ ਅੱਛਾ ਅੱਛਾ, ਇੱਥੇ
ਹਾਂ, ਹਰੇਕ ਮਨੋਕਾਮਨਾ। ਇੱਥੇ ਜਿੰਦਰਾ ਲੱਗਿਆ, ਤੂੰ ਕਰਾਂਗੇ ਕਿਤੇ।
ਮੈਂ ਬਿੱਟੂ ਰਿਕਾਰਡਿੰਗ ਕਰੀ ਜਾਂਦੀ ਸੀ ਤੇ ਆਸਾਂ ਹੀ ਬਹੁਤ ਗੱਲ। ਹਾਂ,
ਨਹੀਂ, ਫਿਰ ਇੱਥੇ ਜਿੰਦਾ ਲੱਗਾ ਤੇ ਇੱਥੇ ਹੋਊਗਾ ਅੰਦਰ ਕਿਤੇ, ਲਾਉਂਦੇ ਤਾਂ ਹੋਣਗੇ।
ਆਉਂਦੇ ਉਹ ਕਹਿੰਦੇ ਇੱਥੇ
ਸਿਹਰੇ ਲੱਗੇ ਨੇ, ਕਲੀਰੇ ਵੱਜੇ ਨੇ।
ਇੱਥੇ ਜਿਵੇਂ ਜਿਵੇਂ ਕਿਸੇ ਦੇ ਮਨੋਕਾਮਨਾ ਹੁੰਦੀ, ਕਿਸੇ ਦਾ ਵਿਆਹ ਹੁੰਦਾ, ਉਹ ਸ਼ੇਰੇ ਲੱਗ ਜਾਂਦਾ, ਮੁੰਡਾ ਹੁੰਦਾ ਨਾ, ਸ਼ਰੀਰ ਬੰਨੀ ਜਾਂਦਾ।
ਅੱਛਾ, ਆਓ ਪਰਲੇ ਪਾਸੇ ਦੀਵਾ ਲੱਗਦਾ।
ਨਹੀਂ, ਆ ਅੱਗੇ ਇੱਥੇ ਉਹ ਕਹਿੰਦੇ ਵੀ ਗੇਟ ਦੇ ਅੰਦਰ ਖੂਹੀ ਆ ਹਨਾ, ਵੀ ਫਿਰ ਅਗਲਾ ਕਈ ਵਾਰ ਮਜ਼ਾਕ 'ਚ ਅਗਲਾ ਹੋ ਜਾਂਦਾ, ਇਹਦੇ ਗੇਟ ਤੇ ਇੱਥੇ ਲਾਓ।
ਅੱਛਾ ਅੱਛਾ, ਆ ਦੀਵੇ ਪਿੱਛੇ ਸੁੱਟੇ ਹੋਏ ਨੇ। ਆਹ ਦੇ,
ਅੱਛਾ।
ਹੂੰ।
ਓਹੋ ਹੋ, ਪੈਰ ਮੱਚ ਗਏ। ਦੀਵਿਆਂ ਦੇ ਤਾਂ ਵੀ ਢੇਰ ਲੱਗੇ ਪਏ ਨੇ।
ਕੌਰ ਜੀ ਦੀ ਕੁੱਖੋਂ ਸੰਮਤ ਉੱਨੀ ਸੌ ਈਸਵੀ ਅਠਾਰਾਂ ਸੌ ਤਰਤਾਲੀ ਈਸਵੀ ਕੱਤਕ ਦੀ ਪੁੰਨਿਆ ਨੂੰ ਹੋਇਆ। ਮਾਤਾ ਪਿਤਾ ਦੇ ਯੋਗ ਵਰ ਦੇਖ ਕੇ ਬੀਬੀ ਭੋਲੀ ਕੌਰ ਦਾ ਵਿਆਹ ਚੀਮਾ ਨਗਰ ਦੇ ਸਰਦਾਰ ਕਰਮ ਸਿੰਘ ਜੀ ਨਾਲ ਕਰ ਦਿੱਤਾ। ਸੁਪਤਨੀ ਜੀਵਨ।